ਸਰਦਾਰ ਕੁਲਜੀਤ ਸਿੰਘ ਰੰਧਾਵਾ।
ਮਾਨਯੋਗ ਸਪੀਕਰ ਸਾਹਿਬ, 1369।
ਸਰਦਾਰ ਹਰਦੀਪ ਸਿੰਘ ਮੁੰਡੀਆਂ, ਮਾਨਯੋਗ ਮਾਲ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਸ਼੍ਰੀਮਾਨ ਜੀ, ਪਿੰਡ ਜਵਾਹਰਪੁਰ ਵਿੱਚ ਪੰਚਾਇਤ ਤੋਂ 6 ਏਕੜ 7 ਕਨਾਲ 13 ਮਰਲੇ ਜ਼ਮੀਨ ਖਰੀਦੀ ਗਈ ਹੈ। ਹਾਲਾਂਕਿ ਸਪਸ਼ਟ ਕੀਤਾ ਜਾਂਦਾ ਹੈ ਕਿ ਇਹ ਜ਼ਮੀਨ ਗ੍ਰਹਿ ਵਿਭਾਗ ਵੱਲੋਂ ਸਬ ਡਿਵੀਜ਼ਨਲ ਜੁਡੀਸ਼ੀਅਲ ਕੰਪਲੈਕਸ ਦੀ ਉਸਾਰੀ ਲਈ ਖਰੀਦੀ ਗਈ ਹੈ।
Thank you. Randhawa ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਡੇਰਾਬੱਸੀ ਇੱਕੋ ਹਲਕਾ ਜਿਹੜਾ ਪੰਜਾਬ ਸਭ ਤੋਂ ਵੱਡਾ ਹਲਕਾ, 10 ਤੋਂ 12 ਲੱਖ ਦੀ ਆਬਾਦੀ ਹੈ। ਅੱਜ ਸਾਡੇ ਕੋਲ ਤਹਿਸੀਲ ਕੰਪਲੈਕਸ ਦੇ ਵਿੱਚੋਂ ਐਸਡੀਐਮ ਦਫ਼ਤਰ ਲਈ ਬਾਹਰ ਬਹੁਤ ਔਖੇ ਹੋ ਕੇ ਜਗ੍ਹਾ ਦਵਾਈ ਸੀ। ਅੱਜ ਇੱਥੇ ਮੇਰੇ ਤਹਿਸੀਲਦਾਰ ਬੈਠਦੇ ਨੇ, 50 ਬਾਈ 50 ਦਾ ਇੱਕ ਰੂਮ ਹੈ। ਮੰਤਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਕਿੰਨੀ ਦੇਰ 'ਚ ਇੱਥੇ ਸਾਡਾ ਜਿਹੜਾ ਕੰਪਲੈਕਸ ਹੈ, ਭਾਵੇਂ ਐਸਡੀਐਮ ਕੰਪਲੈਕਸ ਹੈ, ਤਹਿਸੀਲ ਕੰਪਲੈਕਸ ਹੈ, ਜਵਾਹਰਪੁਰ ਜਿਹੜੀ ਜ਼ਮੀਨ ਖਰੀਦੀ ਗਈ, ਲਈ ਗਈ ਹੈ, ਬਹੁਤ ਮੁਸ਼ਕਲ, ਬੜਾ ਸੰਕਟ ਚੋਂ ਨਿਕਲ ਕੇ ਲਈ ਹੈ, ਵਿਭਾਗ ਦੇ ਬੈਠਣ ਲਈ ਕਿੰਨੇ ਸਮੇਂ 'ਚ ਇਹ ਕੰਮ ਸ਼ੁਰੂ ਹੋ ਜਾਏਗਾ? ਕਿਉਂਕਿ ਜਿਹੜਾ ਤਹਿਸੀਲ ਆਫਿਸ ਹੈ ਉਹ ਹਰ ਇੱਕ ਸਬ ਡਿਵੀਜ਼ਨ ਦੀ ਜਾਨ ਹੁੰਦੀ ਹੈ, ਹਰ ਇੱਕ ਲੋਕ ਨੇ ਰਜਿਸਟਰੀਆਂ ਕਰਾਉਣ ਆਉਣਾ। ਅੱਜ ਤਹਿਸੀਲਦਾਰ ਜਿਹੜੇ ਨੇ ਉਹ ਤਕਰੀਬਨ ਛੱਪਰ ਦੇ ਥੱਲੇ ਨੇ। ਮੈਂ ਤੁਹਾਡੇ ਥਰੂ ਮੰਤਰੀ ਸਾਹਿਬ ਨੂੰ ਬੇਨਤੀ ਕਰਨਾ ਕਿ ਇੱਕ ਸਪੈਸ਼ਲ ਕੋਈ ਇਹੋ ਜਿਹਾ ਬਣਾਇਆ ਜਾਵੇ, ਕਿਉਂਕਿ 12-13 ਲੱਖ ਦੀ ਲੋਕਾਂ ਦੀ ਆਬਾਦੀ ਹੈ, ਲੋਕਾਂ ਨੇ ਕੰਮ ਆਉਣਾ, ਤੇ ਮੰਤਰੀ ਸਾਹਿਬ ਇਸ ਗੱਲ ਦਾ ਜਵਾਬ ਦੇਣ ਕਿ ਕਿੰਨੀ ਦੇਰ 'ਚ ਉਹ ਤਹਿਸੀਲ ਕੰਪਲੈਕਸ, ਐਸਡੀਐਮ ਕੰਪਲੈਕਸ ਤੇ ਸਾਰੇ ਜਿਹੜੇ ਜ਼ਰੂਰਤਾਂ ਦੇ ਕੰਪਲੈਕਸ ਨੇ ਇੱਕ ਛੱਤ ਥੱਲੇ ਜਵਾਹਰਪੁਰ ਕੀਤੇ ਜਾਣ, ਕਿੰਨਾ ਸਮਾਂ ਲੱਗੇਗਾ? ਧੰਨਵਾਦ ਜੀ।
ਕਿੰਨੀ ਦੇਰ ਚ ਮਿਹਰਬਾਨੀ ਕਰਦੇ ਹੋਗੇ ਮੰਤਰੀ ਜੀ?
ਮੈਂ ਪੂਰਾ ਦੱਸੂੰਗਾ ਜੀ ਅੱਜ, ਸੁਣ ਲਿਓ।
ਵਾਹ, ਕੀ ਬਾਤ।
ਮਾਨਯੋਗ ਸਪੀਕਰ ਸਾਹਿਬ, ਡੇਰਾਬੱਸੀ ਦੀ ਸਬ ਡਿਵੀਜ਼ਨਲ ਤਹਿਸੀਲ ਕੰਪਲੈਕਸ ਪਹਿਲਾਂ ਨਗਰ ਕੌਂਸਲ ਡੇਰਾਬੱਸੀ ਦੀ ਹੱਦ ਦੇ ਅੰਦਰ ਹੀ ਸਥਿਤ ਸੀ। ਇਸ ਕੰਪਲੈਕਸ ਵਿੱਚ ਜੁਡੀਸ਼ੀਅਲ ਕੋਰਟਸ ਵੀ ਸਥਿਤ ਹਨ। CWPPIL 170 of 2024 ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਵਿੱਚ ਉਪ ਮੰਡਲ ਮੈਜਿਸਟ੍ਰੇਟ ਡੇਰਾਬੱਸੀ ਦਾ ਦਫ਼ਤਰ ਆਰਜ਼ੀ ਤੌਰ ਤੇ ਸਿਵਲ ਅਦਾਲਤ ਬਣਾਉਣ ਲਈ ਦਿੱਤਾ ਗਿਆ ਹੈ। ਇਸ ਲਈ ਹਾਲ ਦੀ ਘੜੀ ਉਪ ਮੰਡਲ ਮੈਜਿਸਟ੍ਰੇਟ ਦਾ ਦਫ਼ਤਰ ਐਮਸੀ ਹਾਲ ਵਿਖੇ ਸ਼ਿਫਟ ਕਰ ਦਿੱਤਾ ਗਿਆ ਹੈ। ਤਹਿਸੀਲ ਦਫ਼ਤਰ ਪੁਰਾਣੇ ਕੰਪਲੈਕਸ ਵਿੱਚ ਹੀ ਚੱਲ ਰਿਹਾ ਹੈ। ਜਦੋਂ ਜਵਾਹਰਪੁਰ ਦੇ ਜੁਡੀਸ਼ੀਅਲ ਕੰਪਲੈਕਸ ਦੀ ਬਿਲਡਿੰਗ ਬਣ ਕੇ ਤਿਆਰ ਹੋ ਜਾਵੇਗੀ ਤਾਂ ਉਪ ਮੰਡਲ ਮੈਜਿਸਟ੍ਰੇਟ ਦਫ਼ਤਰ ਮੁੜ ਪੁਰਾਣੀ ਜਗ੍ਹਾ ਤੇ ਚਲਾ ਜਾਵੇਗਾ। ਉਪ ਮੰਡਲ ਮੈਜਿਸਟ੍ਰੇਟ ਡੇਰਾਬੱਸੀ ਦਫ਼ਤਰ ਦੀ ਇਮਾਰਤ ਸਾਲ 2005 ਵਿੱਚ ਬਣੀ ਸੀ ਅਤੇ ਹਜੇ ਹਾਲ ਦੀ ਘੜੀ ਡੇਰਾਬੱਸੀ ਵਿਖੇ ਨਵਾਂ ਉਪ ਮੰਡਲ ਮੈਜਿਸਟ੍ਰੇਟ ਕੰਪਲੈਕਸ ਬਣਾਉਣ ਦੀ ਕੋਈ ਤਜਵੀਜ਼ ਸਰਕਾਰ ਦੇ ਵਿਚਾਰ ਅਧੀਨ ਨਹੀਂ ਹੈ। Thank you.
Randhawa ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਕੀ ਐਸਡੀਐਮ ਆਫਿਸ ਤੇ ਤਹਿਸੀਲ ਦਾ ਜਿਹੜਾ ਦਫ਼ਤਰ ਹੈ, ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉਹ ਛੱਪਰ ਥੱਲੇ ਚੱਲੇਗਾ ਕਿ ਸਰਕਾਰ ਦੀ ਤਜਵੀਜ਼ ਹੈ? ਕੋਈ ਟਾਈਮ ਬਾਉਂਡ ਕਰ ਦਿਓ। ਤਹਿਸੀਲ ਕੰਪਲੈਕਸ ਬਹੁਤ ਜ਼ਰੂਰੀ ਹੈ। ਸਾਰੇ ਪੰਜਾਬ 'ਚ ਨਵੇਂ ਤਹਿਸੀਲ ਕੰਪਲੈਕਸ ਵੀ ਬਣੇ ਨੇ, ਕਿ ਡੇਰਾਬੱਸੀ ਇਸ ਕੰਪਲੈਕਸ ਤੋਂ ਵਾਂਝਾ ਰਹੇਗਾ? ਮੈਂ ਤੁਹਾਡੇ ਮਾਰਫਤ ਸੀਐਮ ਸਾਹਿਬ ਨੂੰ ਔਰ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਦੇ ਵੱਲ ਸਪੈਸ਼ਲ ਧਿਆਨ ਕੀਤਾ ਜਾਵੇ। ਧੰਨਵਾਦ ਜੀ।
ਮੰਤਰੀ ਜੀ, ਸਪੈਸ਼ਲ ਧਿਆਨ ਕਰ ਲਿਓ।
ਸਰ, ਨੋਟ ਕਰ ਲਿਆ। ਜਲਦੀ ਹੀ ਮੈਂ ਮੈਂਬਰ ਸਾਹਿਬ ਨੂੰ ਇਹਦਾ ਜਵਾਬ ਦੇ ਕੇ ਆਪਣੇ ਅਫਸਰ ਸਾਹਿਬਾਨਾਂ ਨੂੰ ਬੁਲਾ ਕੇ ਇਹਦੇ ਉੱਤੇ ਵਿਚਾਰ ਕੀਤਾ ਜਾਵੇ।
Thank you, thank.